ਇੱਧਰ ਆਓ ਕੀ ਇੱਧਰ ਚੱਲ। ਉਹ ਵੀਡੀਓ ਚੱਕ ਚੱਕ ਕੇ।
ਬਹੁਤ ਤੇਜ਼ ਹੈ ਜਗਜੋਤ।
ਖੜਕੀ ਜਾਂਦੀ ਹੈ।
ਰਹਿਮਤ ਵਰਗੀ ਆ।
ਇੱਧਰ ਕੀ ਵੇਨੇ, ਅਗਲੇ ਨੇ ਕਹਿਣਾ ਕੀ ਨਿਕਲਦਾ ਇੱਧਰੋਂ, ਮੈਂ ਪਿੰਜਰਾ ਦਿਖਾ।
ਉਹ
ਇੱਧਰ ਚੂਹੀ ਫੜ।
ਜਦੋਂ ਜਸਪ੍ਰੀਤ ਇੱਧਰ ਆਈ ਨਾ, ਉਹ ਵੀ ਤਿੱਖੀਆਂ ਬਹੁਤ ਹੁੰਦੀਆਂ, ਤਾਂ ਮਾੜੀ ਜਿਹੀ ਦੇ ਨਾਲ ਹੀ ਸਹੀ ਕਰ ਲੈ ਬੰਦਾ।
ਉਹਦਾ ਕਿੰਨਾ ਚਾਨਣ ਪੈਂਦਾ।
ਰਹਿਮਤ ਨੂੰ ਤੂੰ ਛੱਡ ਦੇ ਗੱਲਾਂ, ਕੋਈ ਨਹੀਂ।
ਮੇਰਾ ਕੌਲਾ ਕਿੰਨਾ ਸੋਹਣਾ। ਝਾਕੋ ਥੋੜਾ, ਸਮਾਈਲ ਦਿਓ। ਉਧਰ ਨਾਲ ਤੋਂ ਝਾਕ ਪਿਆ। ਇੱਧਰ ਵੇਖਿਓ, ਬੰਦਾ ਵੇਖੋ ਤੁਸੀਂ। ਹੈਂ, ਰਹਿਮਤ, ਰਹਿਮਤ। ਆਈ ਆਈ ਆਈ, ਹੱਛ ਦੇ, ਹੱਛ ਦੇ, ਹੱਛ ਦੇ। ਸ਼ੁਰੂ ਕरें ਪ੍ਰੈਕਟਿਸ।
ਚਲੋ ਆਪਾਂ ਵੀ ਗਾ ਕੇ ਦੇਖੀਏ ਫਿਰ।
ਵੱਡਾ ਆ ਗਿਆ ਬਿਆਨ, ਸਾਰੇ ਹੋ ਜੋ ਸਾਵਧਾਨ। ਆ ਗਿਆ ਬਿਆਨ, ਸਾਰੇ ਹੋ ਜੋ ਸਾਵਧਾਨ। ਆਮ ਆਦਮੀ ਦਾ ਰਾਜ ਗਿਆ ਆ, ਪਟਵਾਰੀਆ ਵੇ ਰੱਖੀ ਹੁਣ ਆਪਣਾ ਬਚਾ, ਰੱਖੀ ਹੁਣ ਆਪਣਾ ਬਚਾ। ਪਟਵਾਰੀਆ ਵੇ ਝਾੜੂ ਵਾਲੇ ਦੇਣ ਨਾ ਫਸਾ, ਝਾੜੂ ਵਾਲੇ ਦੇਣ ਨਾ ਫਸਾ। ਪਟਵਾਰੀਆ ਵੇ ਰੱਖੀ ਹੁਣ ਆਪਣਾ ਬਚਾ।
ਉਹ ਸਿਆਸਤਾਂ ਸਕੀਮਾਂ ਸਭ ਹੋ ਗਈਆਂ ਰੱਦ, ਸਿਆਸਤਾਂ ਸਕੀਮਾਂ ਸਭ ਹੋ ਗਈਆਂ ਰੱਦ, ਹੁਣ ਪਹਿਲਾਂ ਵਾਂਗੂ ਲੱਗਣੇ ਨੀ ਦਾਅ ਪਟਵਾਰ ਨੇ। ਤੂੰ ਵੀ ਹੁਣ ਖਰਚਾ ਘਟਾ, ਤੂੰ ਵੀ ਹੁਣ ਖਰਚਾ ਘਟਾ ਪਟਵਾਰ ਨੇ। ਹੁਣ ਮਿਲੂ ਕੱਲੀ ਤਨਖਾਹ, ਹੁਣ ਮਿਲੂ ਕੱਲੀ ਤਨਖਾਹ ਪਟਵਾਰ ਨੇ, ਉੱਤੋਂ ਵਾਲਾ ਕੰਮ ਤਾਂ ਗਿਆ।
ਅੱਜ ਤੱਕ ਕਦੇ ਲੈ ਕੇ ਦੇਖੇ ਨਹੀਂ ਸੀ ਮੁੱਲ ਦੇ, ਰਹਿੰਦੇ ਸੀ ਫਰੂਟ ਵੇ ਰਸੋਈ ਵਿੱਚ ਰੁਲਦੇ। ਅੱਜ ਤੱਕ ਲੈ ਕੇ ਕਦੇ ਦੇਖੇ ਨਹੀਂ ਸੀ ਮੁੱਲ ਦੇ, ਰਹਿੰਦੇ ਸੀ ਫਰੂਟ ਵੇ ਰਸੋਈ ਵਿੱਚ ਰੁਲਦੇ। ਤੇਰਾ ਵੀ ਵਜਨ ਗਿਆ ਸੀ 90 ਉੱਤੋਂ ਟੱਪ, ਤੁਹਾਡਾ ਵੀ ਵਜਨ ਗਿਆ ਸੀ 90 ਉੱਤੋਂ ਟੱਪ। ਇਹਨਾਂ ਜੱਟਾਂ ਦੇ ਕੁੱਕੜ ਖਾ ਖਾ ਪਟਵਾਰੀਆ ਵੇ ਰੱਖੀ ਹੁਣ ਆਪਣਾ ਬਚਾ, ਰੱਖੀ ਹੁਣ ਆਪਣਾ ਬਚਾ ਪਟਵਾਰੀਆ ਵੇ ਝਾੜੂ ਵਾਲੇ ਦੇਣ ਨਾ ਫਸਾ, ਝਾੜੂ ਵਾਲੇ ਦੇਣ ਨਾ ਫਸਾ ਪਟਵਾਰੀਆ ਵੇ ਉੱਤੋਂ ਵਾਲਾ ਕੰਮ ਤਾਂ ਗਿਆ। ਫੋਟੋ ਦਿਸੀ ਜਾਂਦੀ ਥੱਲੇ।
ਫੋਟੋ ਦੀ ਟੈਡੀ ਬੀਅਰ ਜਿਹਾ ਦਿਸੀ ਜਾਂਦਾ ਨਾ ਉੱਪਰ ਹਨਾ।
ਖੜ ਜਾ, ਮੈਂ ਆਈ।
ਤੁਸੀਂ ਯਾਰ ਪੀਲਾ।
ਉਹ ਲਾਈਟਿੰਗ ਨਹੀਂ ਜ਼ਿਆਦਾ ਪੈ ਰਹੀ ਉਧਰ।
ਨਹੀਂ ਨਹੀਂ, ਸਹੀ ਹੈ।
ਰਹਿਮਤ ਹਾਏ, ਕੀ ਕਰੀ ਜਾਂਦਾ ਸੀ? ਕਿੱਥੇ ਵਿਆਹ ਸੀ? ਕਿੱਥੇ ਵਿਆਹ ਸੀ?
ਹਾਏ ਵੇ ਜਨੀ, ਆਨੀ ਸਾਰੇ ਜੱਫਾ ਪਾਈ ਬੈਠਾ।
ਉਹ ਤਾਂ ਹੁਣ ਪਾਇਆ।
ਆਂਦਾ ਮੇਰੇ ਹੀ ਆ ਤਾਂ, ਆਂਦਾ ਮੇਰੇ ਹੀ ਆ।
ਉਧਰ ਜੱਫਾ ਵੇਖੋ ਪਾਏ।
ਮੇਰੇ ਹੀ ਆ ਹੱਗਣ ਵਾਲੇ।
ਇਹ ਤਾਂ ਮੇਰੇ ਹੀ ਆ। ਮੇਰਾ ਤਾਂ ਮੀਰੋ ਹੁਣ ਦੁੱਧ ਕੱਢੂਗਾ ਇਹ।
ਗਾਂ ਦੇਖੀ ਕਿਵੇਂ ਮੇਰੇ ਨਾ, ਮੈਂ ਕਦੇ ਗਾਂ ਨੂੰ ਆਉਣਾ ਦੂਸਰੀ
ਕਿੰਨੀ ਖੁਸ਼ ਹੈ ਵੀ, ਬਹੁਤ ਖੁਸ਼
ਡਾਈਪਰ
ਗਾਂ
ਹੁੰਦੀ ਆ।
ਫੜਾਈ ਇਹਦੇ ਹੱਥ 'ਚ ਲਫਾਫ।
ਨੂੰ ਨਾ ਆਪਾਂ ਉਹ ਦਿੰਦੇ ਹੁੰਦੇ ਸੀ ਜੱਸ, ਉਹ ਤੇ ਕੰਬਲ ਸਿੱਟ ਦਿੰਦੇ ਹੁੰਦੇ ਸੀ ਤੇ ਉਹਨੇ ਠੰਡ ਬਣਾਈ ਖੜੀ ਹੈ।
ਆ ਲੈ।
ਜਦ ਗੁੜ ਦਾ ਲੱਡੂ ਚਾਰੇ ਚਾਰੇ।
ਚੱਲ, ਮੇਰੇ ਵਾਲ ਨਹੀਂ ਫੜਨੇ, ਆ ਫੜਨਾ।
ਨੀ ਭੈਣੇ, ਓਡਾ ਓਡਾ ਤਾਂ ਪੈਕਟ ਜਾ, ਓਡੀ ਇਹ ਆ।
ਉਹੀ ਤਾਂ ਆ ਫੜੋ ਪੁੱਤ।
ਤੂੰ ਤਾਂ ਫਿਰ ਆਪਣੀ ਸੀ।
ਹੇ ਆ ਲੋ, ਫੜ ਲਿਆ।
ਫੜ ਲੈ।
ਫੜ ਲਿਆ ਸੀ ਪਹਿਲਾਂ ਫੜ।
ਇੱਧਰ ਮੇਰੇ ਵਾਲ ਫੜੀ ਫਿਰਦੀ ਆ ਨਾ, ਉਧਰ ਕਨਸੈਂਟਰੇਟ ਜ਼ਿਆਦਾ ਹੋ ਰਿਹਾ। ਆਵੇ ਕੀ ਆ, ਕੀ ਆ ਹੈ?
ਪੁੱਤ ਪਤਾਰੀ ਲੈ ਆਪਣੇ, ਮੈਂ ਛੋਲੇ
ਦੱਸੋ
ਤੇ ਆਹ ਸਵਾਗਤ ਵੀਰ
ਭਿਉਂ ਕੇ ਆਉਣੀ ਆ।
ਵੇਖ
ਕਰਨ ਵਾਸਤੇ ਰੱਖਿਆ, ਇਹਨੂੰ ਲਿਫਾਫੇ ਚ ਪਾ ਲਓ।
ਛੁਰਕ ਛੁਰਕ ਹੋਈ ਜਾਂਦੀ ਸੀਗੀ।
ਇਹ ਸ਼ੁਰਕ ਸ਼ੁਰਕ ਹੈ ਦਾਵੇ ਨੀ ਪਈ ਨਾ ਸ਼ੁਰਕ ਸ਼ੁਰਕ।
ਨਿੱਕੇ ਓਏ ਅੰਦੇ ਚੋਨਾ ਚੋਨੇ ਚੋਨਾ।
ਹੁੰਦੇ
ਸੌਂਦਾ ਸੁੰਦਾ ਕੋਈ ਨਹੀਂ ਅਗਲਾ।
ਸੌਂਦਾ ਸੁੰਦਾ ਕੋਈ ਨਹੀਂ।
ਇਹ ਤਾਂ ਵੇਖੀ ਜਾਂਦਾ ਵੀ ਕੀ ਬਣਦਾ ਮੋਬਾਈਲ ਦੇ ਵਿੱਚ। ਵੇਖਿਓ ਪੂਰਾ ਧਿਆਨ ਆ।
ਕੀ ਹੈ?
ਕੀ ਹੋ ਗਿਆ?
ਕੁਛ ਕਰ ਦੂਗਾ ਹੁਣ।
ਤੇਰੀ ਨਾਨੀ ਕੀ ਆਂਦੀ? ਸ਼ੁਰਕ ਸ਼ੁਰਕ ਹੋਈ ਜਾਵੇ ਨੀ ਪਈ ਨਾ ਸ਼ੁਰਕ ਸ਼ੁਰਕ ਹੋਈ ਜਾਵੇ।
ਭੈਣ ਸਰਕ ਸਰਕ।
ਸੁਰਕ ਸੁਰਕ ਤਾਂ ਜੀ ਬਹੁਤ ਹੋ ਗਈ ਆ। ਜੁੜੇ ਰਹੋ ਤੁਸੀਂ ਸਾਡੇ ਵਲੌਗ ਨਾਲ, ਸਾਰਾ ਵਲੌਗ ਦੇਖਿਓ, ਫਿਰ ਸਾਨੂੰ ਦੱਸਿਓ ਕਿੱਦਾਂ ਦਾ ਲੱਗਿਆ।
ਨਹੀਂ ਮੇਰਾ ਕਕਣਾ ਮਕਣਾ।
ਅੱਜ ਅਸੀਂ ਜੀ ਸ਼ੋਜ਼ ਨੇੜੇ ਆ ਗਏ ਆ, ਕਿਉਂਕਿ ਫਰਵਰੀ ਦੇ ਸ਼ੋਜ਼ ਜਿਹੜੇ ਸ਼ੁਰੂ ਹੋ ਗਏ ਆ।
ਆ ਵੇਖ ਲੈ।
ਬੁਕਿੰਗ ਫਰਵਰੀ ਦੇ ਸ਼ੋਆਂ ਦੀ ਕੀਤੀ ਸੀਗੀ, ਜਨਵਰੀ ਤੱਕ ਕੋਈ ਸ਼ੋਅ ਨਹੀਂ ਅਸੀਂ ਬੁੱਕ ਕੀਤਾ ਸੀਗਾ।
ਰਹਿਮ ਦਾ ਵੀ ਸ਼ੁਲਕ ਸ਼ੁਲਕ ਸ਼ੁਰੂ ਹੋ ਗਿਆ।
ਆਸ ਕਰਦੇ ਹਾਂ ਵੀ ਤੁਸੀਂ ਸਾਡੇ ਇਸ ਵਲੌਗ ਨੂੰ ਬਹੁਤ ਪਿਆਰ ਦਿਓਗੇ।
ਦੇਖੀ, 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 ਦੇਖੀ।
ਅੱਜ ਅਸੀਂ ਤਿਆਰੀ ਕੀਤੀ ਆਪਦੇ ਸ਼ੋਆਂ ਦੀ, ਗੀਤ ਗੂਤ ਸਾਰੇ ਸਿਲੈਕਟ ਕੀਤੇ ਵੀ ਕਿੱਦਾਂ ਕਿਹੜਾ ਗੀਤ ਗਾਵਾਂਗੇ, ਕੀ ਕਰਾਂਗੇ, ਪ੍ਰੈਕਟਿਸ ਕਰਦੇ ਸੀਗੇ।
ਐ ਸੁੱਤਾ ਨਹੀਂ ਪਰ
ਅੱਗੇ ਵੀ ਸਾਡੇ ਨਾਲ ਜੁੜੇ ਰਹੋ ਤੇ ਸਾਡੇ ਚੈਨਲ ਨੂੰ ਬਹੁਤ ਬਹੁਤ ਪਿਆਰ ਦਿਓ, ਫੋਲੋ ਕਰਿਓ, ਸਬਸਕ੍ਰਾਈਬ ਕਰਿਓ, ਜ਼ਰੂਰ ਕਰਿਓ।
ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Jaspreet Kaur Jass Brar channel ਨੂੰ ਸਬਸਕ੍ਰਾਈਬ ਕਰਿਓ।
ਜੀ ਜੀ।
ਧੰਨਵਾਦ ਤੁਹਾਡਾ ਇੰਨਾ ਸਾਰਾ ਪਿਆਰ ਦੇਣ ਲਈ ਵਲੌਗ ਨੂੰ। ਮਿਲਦੇ ਹਾਂ ਨੈਕਸਟ ਵਲੌਗ, ਨੈਕਸਟ ਵੀਡੀਓ 'ਚ। ਧੰਨਵਾਦ ਜੀ।
ਬਾਏ ਬਾਏ ਜੀ।